ਟੀਮ ਪੂਰੀ। ਇਹਦਾ ਮੁੰਡਾ ਬਹੁਤ ਵਧੀਆ ਬਾਉਂਸ ਬੂੰਸ ਮਾਰਦਾ। ਗੱਲ ਕਰੇ ਪਿੱਠ ਵਾਲੇ ਘਮਾਉਂਦਾ ਨੂੰ ਦੱਸਦਾ, ਇਹਦਾ ਕਮਲਾ ਵਾਂਗੂ ਪਾਉਂਦਾ ਗਾ ਰੇਡ ਵੀ। ਹਾਂ, ਧਿਆਨ ਨਾਲ ਪਾਈ, ਦਿਮਾਗ ਨਾਲ ਪਾਉਣੀ ਵੀ ਕਿੱਥੇ ਕੀ ਕਰਨਾ। ਹਾਂ ਹਾਂ ਹਾਂ, ਚੱਲ ਚੱਲ।
ਗਿੱਟੇ ਤੇ ਹੋ ਜਾ, ਗਿੱਟੇ ਤੇ ਹੋ ਜਾ, ਛੱਡ ਕੇ।
ਬਾਉਂਸ ਬਾਉਂਸ ਕਿੱਥੇ ਮਾਰਨਾ? ਜਿੱਥੇ ਗੈਪ ਛੱਡਿਆ, ਇੱਥੇ ਤਾਂ ਮਾਰਨੀ ਨਹੀਂ ਆਪਾਂ ਨੇ।
ਪੁੱਤ ਬਹੁਤ ਵਧੀਆ ਇੱਥੇ।
ਬਹੁਤ ਵਧੀਆ ਲੈ, ਅੱਜ ਬਹੁਤ ਵਧੀਆ ਟਰਾਈ ਸਿਖਾਈ ਲਈ ਚੱਲ ਰਹੀ ਆ।
ਕਿਆ ਕਰਕੇ ਨਹੀਂ ਐ ਕਰ ਰਿਹਾ ਤੇ ਇੱਕ ਐ ਕਰ ਰਿਹਾ।
ਕੱਲੀ ਕੱਲੀ ਗੱਲ ਸਮਝਾਈ ਜਾ ਰਹੀ ਆ ਵੀ ਇੱਥੋਂ ਆਇਆ ਹੋਣਾ, ਇੱਥੋਂ ਆਇਆ ਹੋਣਾ ਮੁੰਡੇ ਨੂੰ।
ਹੁਣ ਆਹ ਦੇਖ, ਇੱਥੇ ਖੜਾ ਸਾਹਮਣੇ ਤੇਰੇ। ਹੁਣ ਤੂੰ ਇੱਥੇ ਬਾਉਂਸ ਮਾਰ ਰਿਹਾ, ਇਹ ਕੀ ਕਰਨਗੇ?
ਛੋਟੇ ਜਵਾਕਾਂ ਦੇ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ। ਦੇਖ ਦੇਖ, ਬਹੁਤ ਬਹੁਤ ਬਹੁਤ
ਤੇ ਜਿਹੜਾ ਤੂੰ ਕੁਦਰਤ ਤੋਂ ਨਿਕਲ ਗਿਆ, ਫਿਰ ਤੈਂ ਕਰਨਾ ਕੀ ਸੀ ਇੱਥੋਂ ਇਹਨਾਂ ਨੂੰ? ਹਾਂ, ਬਲੌਕ ਬਲੌਕ ਉਹਨਾਂ ਤੇ ਵੱਜਿਆ ਨਹੀਂ ਨਾ। ਹੁਣ ਤੂੰ ਆਹ ਕੀ ਕਰ ਰਿਹਾ ਸੀ ਯਾਰ? ਮੈਂ ਕੀ ਕਰ ਰਿਹਾ ਸੀ? ਆਹ ਕਰ ਰਿਹਾ ਸੀ ਨਾ, ਆਹ ਕਰ ਰਿਹਾ ਸੀ। ਹੁਣ ਤੂੰ ਵੀ ਆ ਪਿੱਛੇ। ਹੁਣ ਆ ਦੇਖ, ਅੱਗੇ ਆਹ ਕਰਤਾ, ਪਿੱਛੇ ਆਹ ਕਰਤਾ, ਆਹ ਮਾਰ ਜਾ ਬਸ।
ਬਹੁਤ ਵਧੀਆ ਸਮਝਦੇ ਨੇ ਜਵਾਕ। ਹਾਂ ਪੁੱਤ, ਜਿੱਥੇ ਬਾਹਲਾ ਗੈਪ ਹੁੰਦਾ ਕਿ ਉੱਥੇ ਬਾਉਂਸ ਮਾਰ ਲਿਆ ਕਰ।
ਉਹਨੂੰ ਡਰਾ ਪਹਿਲਾਂ।
ਇੱਥੇ ਦਾ ਫੜੂ ਤੇਰਾ ਸੌ ਕੁਛ ਕਰੂ, ਉੱਥੇ ਮਾਰ ਲੈ, ਇੱਥੇ ਜੇ ਮਾਰ ਲੈ। ਇਹ ਤੂੰ ਇੱਥੇ ਜੇ ਮਾਰ ਲੈ ਬਸ, ਇਹਨੂੰ ਡਰਾ ਕੇ, ਠੀਕ ਆ? ਜਿਵੇਂ ਉਹਦੇ ਲਈ ਬਣਾ, ਉਹ ਗਿੱਟਾ ਗੁੱਟਾ ਸੌ ਕੁਛ ਫੜੂ ਤੇਰਾ, ਜੇ ਉਰੇ ਮਾਰੇਗਾ ਤੂੰ ਤਾਂ ਇਹ ਉਹਦੇ ਸਾਹਮਣੇ ਹੀ ਬਣੇਗਾ। ਜਿੱਥੇ ਜੇ ਗੈਪ ਆ, ਉੱਥੇ ਜੇ ਮਾਰ ਲੈ।
ਆਹ ਮਾਰ ਸਕਦੇ ਹੋ,
ਆਹ ਹੁਣ ਵੀ ਹੁੰਦੀ ਆ, ਦੇਖ ਲਓ। ਮੈਂ ਤੁਹਾਨੂੰ ਰੋਜ਼ ਕਹਾਂਗਾ, ਬਾਉਂਸ ਇੱਕ ਥਾਂ ਨਹੀਂ ਹੁੰਦੀ।
ਇਹ ਵੀ ਮਾਰ ਸਕਦੇ ਬਾਉਂਸ ਹੈ।
ਇਹ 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 ਮੇਰੀ ਗੱਲ ਸੁਣ ਲੈ, ਬਾਉਂਸ ਇਹ ਪਹਿਲੀ ਵਾਰ ਬਾਉਂਸ ਨਹੀਂ ਮਾਰਨੀ। ਪਹਿਲੀ ਵਾਰ ਤਾਂ ਹੁਣ ਉਹਦੀ ਫੜ ਲੈਣਗੇ ਮਗਰੋਂ। ਇੱਕ ਅੱਧੀ ਵਾਰ ਫੋਕੀਆਂ ਟਰਾਈਆਂ ਮਾਰ ਕੇ ਫੜਨੇ, ਫੋਕੀਆਂ ਮਾਰ ਕੇ ਵੀ ਫੋਕੀਆਂ ਮਾਰੀ ਉਹੀ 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 ਫਾਲਤੂ ਮਾਰ ਮਾਰ ਉਹਨੂੰ ਐ ਹੋ ਜੂ ਵੀ ਇਹ ਜਾਂਦਾ ਨਹੀਂ ਸਿਰੇ।
ਜ਼ਰੂਰੀ ਨਹੀਂ ਵੀ ਇੱਕ ਜਗ੍ਹਾ ਤੇ ਬਾਉਂਸ ਮਾਰਨਾ।
ਫਿਰ ਮਾਰੋ ਕਦੇ ਨਾ ਕਦੇ। ਇਹ ਐ ਨਹੀਂ ਵੀ ਜਾਣ ਸਰ ਪਾਏ ਮਾਰਦੇ ਨੇ, ਉੱਥੋਂ ਫੜਨਗੇ ਮਗਰ ਉਹ ਫੜ।
ਕਿੱਦਾਂ ਕੰਮ ਤੇ
ਖੇਡ ਖੇਡ, ਦੋ ਮਿੰਟ ਖੇਡ ਖੇਡ। ਹਾਂ ਹਾਂ, ਧਿਆਨ ਨਾਲ, ਹਾਂ ਹਾਂ, ਬਹੁਤ ਵਧੀਆ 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 ਵਧੀਆ।
ਮੂਰੇ ਨਿਗਾਹ ਰੱਖ ਮੜੀ, ਸਟੈਪ ਹੋਰ ਕਰ ਲੈ, ਫੁੱਟਵਰਕ ਵਧੀਆ। ਹਾਂ,
ਹਾਂ ਹਾਂ, ਬਹੁਤ ਵਧੀਆ ਵਧੀਆ ਵਧੀਆ। ਸਿਰੇ ਨਹੀਂ ਜਾਂਦਾ ਇਹ ਬੰਦਾ, ਸਾਰਿਆਂ ਨਾਲੋਂ ਵਧੀਆ ਲੀਡ ਪਾਉਂਦਾ ਇਹ। ਹਾਂ, ਬਹੁਤ ਵਧੀਆ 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 ਵਧੀਆ। ਟਰਨ ਟਰਨ ਮਾਰਨੀ ਇੱਥੇ, ਐ ਨਹੀਂ ਕਰਨਾ। ਲੈ ਵੀ ਇਹ ਮੁੰਡਾ
ਉਹਦੇ ਕਿੱਟੇ ਪਿੱਛੇ ਲੱਕ ਫੜ ਸਕਦਾ।
ਚੌਦਾਂ ਸਾਲਾ, ਬਹੁਤ ਵਧੀਆ ਕੌਡੀਆਂ ਮਾਰ।
ਹਾਂ, ਆਹੀ ਆ ਗੁਰਪ੍ਰੀਤ।
ਬਸ ਹਲੇ ਮੂਰੇ ਵੀ ਨਿਗਾਹ ਰੱਖਣੀ ਆ ਪੁੱਤ, ਪਹਿਲਾਂ ਪਿੱਛੇ ਹਟਾਉਣੇ ਨੇ।
ਤੂੰ ਵੀ ਪਤਾ ਟਰਨ ਮਾਰਿਆ ਕਰ ਚੰਗਾ। ਹਟ ਜਾ, ਹੁਣ ਪਾਏ ਜਾਣ ਦੇ ਕੌਡੀ ਬੜੀ ਜੀ।
ਕੋਟੀ ਦਾ ਤੂੰ
ਆ ਟਰਨ ਮਾਰ ਮਾਰ, ਡਿੱਗਦਾ ਲੈ, ਘੰਟਾ ਲਾ ਡਿੱਗਣ ਨੂੰ। ਦੇਖ ਲੈ, ਐਂ ਦੱਸਦੇ ਨੇ ਮੁੰਡੇ, ਦੇਖ ਲੈ, ਲੜ ਲੜ ਕੇ ਦੱਸਣਾ ਪੈਂਦਾ ਸਾਰਾ ਕੁਝ ਵੀ ਐਂ ਗੱਲਬਾਤ ਆ ਭਾਈ। ਜੇ ਜਵਾਕ ਕੋਈ ਕਾਮਯਾਬ ਹੋ ਜਾਣਗੇ ਜੀ, ਨਸ਼ੇ ਪੱਤੇ ਤੋਂ ਬਚ ਰਹਿਣਾ ਆਪਣੇ।
ਓਏ ਇੱਧਰ ਆ ਮੋਦੀ, ਇੱਧਰ ਆ ਜਾ। ਓਏ ਇੱਧਰ ਸਾਹਮਣੇ ਆ ਜਾ।
ਬਹੁਤ ਆਪਾਂ ਨੂੰ ਪਿੰਡ ਦੀ ਟੀਮ ਵਧੀਆ ਬਣ ਜੇ ਆਪਣੀ।
ਹੁਣ ਮਾਲਾ ਇਹ ਪਰੇ ਤਾਂ ਹੋ ਜਾ, ਪਰੇ ਹੋ ਜਾ ਮਾੜਾ ਜਿਹਾ।
ਲੈ ਐਂ ਦੱਸਣਾ ਪੈਂਦਾ ਕੀ ਗੱਲਬਾਤ ਆ।
ਇਹਨੇ ਕੀ ਕੀਤਾ? ਪਹਿਲਾਂ ਕੋਸ਼ਿਸ਼ ਕੀ ਕੀਤੀ? ਹੱਥ ਲਾਉਣ ਦੀ। ਹੁਣ ਹੱਥ ਮੇਰਾ ਲੱਗਿਆ ਨਹੀਂ ਹੈਗਾ, ਹੈਨਾ? ਪਹਿਲੀ ਕੋਸ਼ਿਸ਼ ਕੀ ਕਰਨੀ ਚਾਹੀਦੀ ਸੀ?
ਹੱਥ ਫੜਨੇ ਨੇ।
ਪਹਿਲਾਂ ਤੂੰ ਕੀ ਕਰਨਾ ਚਾਹੀਦੀ? ਪਿੱਛੇ ਪਹਿਲਾਂ ਪੁੱਛ ਪੁੱਛ ਮਾਰਨਾ ਸੀ, ਫਿਰ ਹੱਥ ਚਾਹੇ ਗਾਹਾਂ ਲੰਘ ਜਾ, ਕੋਈ ਗੱਲ ਨਹੀਂ। ਪਹਿਲੀ ਕੀ ਹੋਣਾ ਚਾਹੀਦੀ ਕੋਸ਼ਿਸ਼ ਤੁਹਾਡੀ? ਪੁੱਛ ਮਾਰ ਕੇ ਪਿੱਛੇ ਜਾਣ ਦੀ, ਠੀਕ ਆ? ਉਦੋਂ ਬਾਅਦ ਹੱਥ ਲਾਉਣ ਦੀ ਕੋਸ਼ਿਸ਼ ਕਰਨੀ।
ਲਵਾ ਦੋ ਮੈਚ ਇੱਕ ਅੱਧਾ ਹੁਣ ਜੇ ਸਿੱਖ ਲੈ।
ਹਾਂ,
ਨਾ ਹਾਂ, ਗਿੱਟਾ ਇੱਕ ਭਰਿਆ ਕਰ ਬੱਟ, ਮੁੜਿਆ ਗਿਆ, ਭਰ ਲੈਂਦਾ ਬੱਟ ਉੱਥੇ।
ਮੋਦੀ ਮੋਦੀ
ਉਹ ਬਲੌਕ ਵਾਲੀ ਦੂਰ ਖੜਾ।
ਦੋ ਟੱਚ ਦੇਖ ਲੈ, ਦੋ ਟੱਚ ਦੱਸਿਆ ਸੀ ਨਾ, ਦੋ ਟੱਚ ਏਦਾਂ ਵਜਾਉਣੀ ਹੈ, ਦੋ ਟੱਚ।
ਉਹ ਬਲੌਕ ਵੀ ਨੇੜੇ ਲਾਓ ਮੜਾ ਯਾਰ। ਚਲੋ ਪਾਓ।
ਚੱਲ ਬਾਈ ਤੂੰ ਪਾ, ਟਕਾਈ ਨਾ ਪਾਈ ਚੰਗਾ ਰੇਡਸ।
ਲੈ ਫੜਨਾ ਆਪਾਂ ਨੇ ਇਹ, ਤੈਂ ਫੜਨਾ। ਫੜ, ਮਾਰ ਮਾਰ ਕੇ ਮਾਰ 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 ਮਾਰ। ਲੱਗੋ ਲੱਗੋ, ਸਪੋਰਟ ਦੇ ਸਪੋਰਟ।
ਓਏ ਕੋਈ ਨਾ, ਕੋਈ ਨਾ, ਬਸ ਬਸ।
ਬਹੁਤ ਵਧੀਆ, ਬਹੁਤ ਵਧੀਆ ਟਰਾਈਆਂ ਮਾਰੀ, ਕੋਈ ਗੱਲ ਨਹੀਂ, ਤੈਂ ਵੀ ਛੱਡਿਆ।
ਮੋਦੀ ਛੱਡਤਾ।
ਬੋਲਣਾ ਗੁਰਪ੍ਰੀਤ।
ਠੀਕ ਹੈ, ਛੱਡੀ ਜਾਂਦੀ।
ਪਾ ਪਾ ਲੈ ਵੀ ਅੱਜ ਬਹੁਤ ਵਧੀਆ ਸਿਖਲਾਈ ਚੱਲ ਰਹੀ ਅੱਜ ਤਾਂ।
ਲੈ ਆ ਜਾਓ, ਮੈਂ ਨੇੜੇ ਰੱਖ।
ਅੱਜ ਮੁੰਡਿਆਂ ਨੂੰ ਕਹਿੰਦੇ ਕੱਲੀ ਕੱਲੀ ਗੱਲ ਸਿਖਾ ਦੇਣੇ ਆਪਾਂ ਨੇ। ਪੱਟ ਭਰਾਂਗੇ, ਪੱਟ ਮਗਰ ਹੀ ਭਰਾਂਗੇ, ਮਗਰ। ਇਹ ਇਹ ਕੀ ਆ? ਪਰ ਪਰ ਮਗਰ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਗਲਤੀ ਹੈ ਕੀ ਹੈ? ਆ ਦੇਖ ਆ ਗੱਲ ਸੁਣ, ਇੱਥੇ ਹੁਣ ਤੂੰ ਆ, ਉੱਥੋਂ ਆ ਤੂੰ।
ਚੱਲ ਬਈ, ਵਧੀਆ ਪਾਈ ਰੇੜ ਕਦਾਮੀ ਨਾ ਖੇਡੀ, ਤੁਰਤ ਖੇਡੀ ਸਾਰਿਆਂ ਦੇ, ਸਾਰੇ ਬੰਦੇ ਤੇ ਖੇਡੀ।
ਕਟੈਕ ਮਾਰਨਾ ਤਾਂ
ਛੇ ਬੰਦੇ ਖੜੇ ਨੇ, ਛੇ ਤੇ ਖੇਡ। ਮਗਰ ਮਗਰ ਆ, ਆ, ਕੋਈ ਨਾ, ਕੋਈ ਨਾ, ਕੋਈ ਨਾ, ਗਲਤ ਲੱਗਦਾ ਮਾੜਾ ਜਿਹਾ, ਕੋਈ ਨਾ, ਤੇਜ਼ੀ ਕਰਦਾ ਨਾ। ਚੱਲ ਕੋਈ ਨਾ, ਕੋਈ ਨਾ, ਚੱਲ ਮਾਰ ਜਦ ਮੇਰੀ ਗੱਲ ਸੁਣ ਲੈ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਕੋਈ ਨਾ, ਇਹ ਤਾਂ।